ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਤਿੰਨ ਐਨੀਮਲ ਲੈ ਕੇ ਆਏ ਜੀ, ਇੱਕ ਤਾਂ ਸੂਇਆ ਸਵਾਇਆ ਨਗ ਤੇ ਦੋ ਗੱਬਣ। ਤਿੰਨੇ ਹੀ ਚੰਗੇ ਕੱਦ ਕਾਠ ਵਾਲੇ ਤੇ ਚੰਗੇ ਵਜਨ ਵਾਲੇ ਆ ਜੀ। ਦੁੱਧ ਵੀ ਕਰਮ ਵਾਲੀਆਂ ਚੰਗਾ ਹੀ ਦੇਣਗੀਆਂ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
6284410416।
ਠੀਕ ਆ ਬਾਈ, ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ।
ਹਾਂ, ਤਿੰਨ ਬਾਈ।
ਇੱਕ ਨੰਬਰ ਬਾਈ ਇਧਰੋਂ ਹੀ ਡੱਬੀ ਤੋਂ ਸ਼ੁਰੂ ਕਰਦੇ ਹਾਂ ਜੀ।
ਇਹ ਬਾਈ ਹੁਣੇ ਆਈ ਆ ਤੇਰੇ ਸਾਹਮਣੇ ਬੈਠੇ ਤੋਂ ਹੀ।
ਸੂਆ ਕਿੰਨਵਾਂ ਜੀ?
ਸੂਆ ਬਾਈ ਮੰਨ ਕੇ ਚਲੋ ਵੀ ਮਾਲਕਾਂ ਨੇ ਦੂਜਾ ਕਿਹਾ, ਆਪਾਂ ਦੂਜਾ ਮੰਨ ਲਓ, ਕੋਈ ਤੀਜਾ ਮੰਨ ਲਓ, ਹੈ ਬੈੜ ਆਂਗੀ ਆ, ਕੋਈ ਐ ਨਹੀਂ ਕਿ ਵੀ ਤੀਜਾ ਅਗਲਾ ਕਹ ਦੂ ਤੇ ਚੌਥਾ ਹੋਊਗਾ।
ਸਹੀ ਗੱਲ ਆ ਜੀ।
ਤੀਜਾ ਮੰਨ ਕੇ ਲੈ ਲਵੇ ਕੋਈ, ਦੂਜਾ ਮੰਨ ਕੇ ਲੈ ਲਵੇ।
ਵਜਨ ਵਜੂਦ ਬਹੁਤ ਆ ਵੀਰੇ।
ਵਜਨ ਬਹੁਤ ਆ ਬਾਈ, ਦੁੱਧ ਵੀ 22-23 ਕਿਲੋ ਦੱਸ ਦੇਗੇ, ਸੀਲ ਠੰਡੀ ਬਹੁਤ ਆ।
ਦਿਨ ਕਿੰਨੇ ਲੈਂਦੀ ਆ ਬਾਈ?
ਦਿਨ ਬਾਈ ਲੈ ਜੂ ਹਜੇ 4 ਤੋਂ 5 ਦਿਨ।
4 ਤੋਂ 5 ਦਿਨ। ਸੀਮਨ ਕਿਹੜਾ ਲੱਗਿਆ ਜੀ?
ਸੀਮਨ ਦਾ ਨਹੀਂ ਬਾਈ ਪੁੱਛਿਆ ਮੈਂ ਤੈਨੂੰ, ਮੈਂ ਕਹਿੰਦਾ ਵੀ ਆਪਾਂ ਪੁੱਛਿਆ ਵਾ ਤੇ ਸੀਮਨ ਨਹੀਂ ਪੁੱਛਿਆ, ਦੁੱਧ ਜ਼ਰੂਰ ਦੱਸਿਆ, ਉਹ ਕਹਿੰਦੇ 22-23 ਕਿਲੋ ਚੋਇਆ ਵਾ ਆਪਣਾ।
ਠੀਕ ਆ ਜੀ। ਠੀਕ ਆ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਸੂਆ ਦੂਜਾ ਜੀ, ਤੁਸੀਂ ਜਿਹੜਾ ਮਰਜ਼ੀ ਸਮਝ ਲਿਓ ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਵੱਡੀ ਆ, ਵਜਨ ਵਜੂਦ ਵਾਲੀ ਆ।
ਬਾਕੀ ਮੂੰਹ ਹੀ ਦੱਸੀ ਜਾਂਦੀ ਆ, ਦੂਜਾ ਕਈ ਅਗਲਾ ਕਹਿਣ ਲੱਗੇ ਨੇ ਬਾਈ ਨਹੀਂ ਦੂਜਾ ਤਾਂ ਲੱਗਦਾ ਨਹੀਂ, ਆਪਾਂ ਤਾਂ ਹੀ ਕਹਤਾ ਵੀ ਦੂਜਾ ਮੰਨ ਲਿਓ ਜਾਂ ਤੀਜਾ ਮੰਨ ਲਿਓ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਦੇਖਣ ਨੂੰ ਤਾਂ ਬਾਈ ਦੂਜਾ ਹੋ ਸਕਦਾ, ਪਰ ਆਪਾਂ ਮਾਲਕਾਂ ਤੋਂ ਲਿਆਂਦੀ ਆ, ਜਿਵੇਂ ਉਹਨਾਂ ਨੇ ਦੱਸਿਆ ਉਵੇਂ ਆਪਾਂ ਦੱਸਤਾ ਜੀ।
ਹਾਂ,
ਦਿਨ 4-5 ਲੈ ਜੂਗੀ ਜੀ। ਵਜਨ ਵਜੂਦ ਬਹੁਤ ਚੰਗਾ, ਤਿਆਰੀ ਪੂਰੀ ਟੌਪ ਦੀ ਆ। ਹਵਾਨਾ ਪਟਾਂ 'ਚ ਫਸਿਆ ਪਿਆ ਜੀ, ਥਣ ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ।
ਬਾਕੀ ਠੰਡੀ ਆ, ਮੇਨ ਗੱਲ ਮਈਆਂ ਵਰਗੀ ਆ, ਹਜੇ 5 ਮਿੰਟ 7 ਹੋਏ ਆ ਲਾਈ ਨੂੰ ਆ ਕੇ, ਕੋਈ ਵਾਸਤਾ ਨਹੀਂ ਰਿਹਾ।
ਲਓ ਜੀ, ਸਹੀ ਗੱਲ, ਪੱਠੇ ਖਾਣ ਲੱਗ ਗਈ ਸੀਗੀ ਜੀ।
ਹਾਂ, ਜਿਵੇਂ ਘਰ ਦੀ ਹੁੰਦੀ ਐ ਖੜੀ ਆ।
ਬਾਕੀ ਹੁਣੇ ਤਾਜੀ ਆਈ ਆ ਬਿਲਕੁਲ, ਵਜਨ ਵਜੂਦ ਦੇ ਪੱਖ ਤੋਂ ਚੰਗੀ ਆ। 22-23 ਲੀਟਰ ਦਿੱਤਾ ਪਿਛਲੇ ਸੂਏ ਬਾਈ 10 ਦਾ ਦੁੱਧ ਜਾਊ ਬਾਈ ਪਲੱਸ ਐਕਸੀਅਰ।
ਆ ਬਾਈ ਆਪਾਂ 22 ਕਿਲੋ ਕਹਿ ਕੇ ਦੇਵਾਂ, ਕੋਈ 20 ਕਿਲੋ ਮੰਨ ਕੇ ਲੈ ਲਵੇ, ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ ਗਾ, ਠੀਕ ਹੈ ਕਿ ਨਹੀਂ?
ਠੀਕ ਆ ਜੀ। ਤਿਆਰੀ ਕਰਮ ਵਾਲੀ ਦੀ ਤੁਸੀਂ ਦੇਖ ਸਕਦੇ ਹੋ, ਐਨ ਹਵਾਨਾ ਪਟਾਂ 'ਚ ਫਸਿਆ ਪਿਆ ਤੇ ਦਿਨ ਹਜੇ ਬਾਕੀ ਆ। ਜਿੰਨੀ ਤੱਕ ਬੈਕ ਨੂੰ ਆ ਵੀਰੇ, ਓਨਾ ਹੀ ਹਵਾਨਾ ਅੱਗੇ ਨੂੰ ਆ। ਹੱਕ ਆ ਵੀਰੇ ਦੁੱਧ ਦੇਣ ਦਾ ਇੰਨਾ, ਕਿਉਂਕਿ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ।
ਬਾਈ ਠੰਡੀਆਂ ਮੇਨ ਗੱਲ ਇਹ ਆ, ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਵਾਸਤਾ ਨਹੀਂ ਗਾ, ਚੱਕਰ ਹੀ ਨਹੀਂ ਗਾ ਕੋਈ।
ਲਓ ਜੀ, ਸਿੱਧੇ ਪੁੱਠੇ ਪਾਸੇ ਦਾ ਕੋਈ ਚੱਕਰ ਹੀ ਨਹੀਂਗਾ। ਠੀਕ ਆ, ਡਿਮਾਂਡ ਬਈ ਲੈਣ ਦੇਣ ਦੀ ਆ ਜੀ,
ਬਾਈ ਯਾਰ ਮੁੱਲ ਕਰਾਉਣ ਨੂੰ ਤਾਂ 65 ਕਰਾ ਲਾ, 60 ਕਰਾ ਲਾ, ਚੱਲ ਆਪਣੀ ਭਾਅ ਨਾਲ ਲਈ ਆਪਾਂ ਵੀ ਭਾਅ ਨਾਲ ਦੇ ਦੇਣੀ ਆ, 55,000 ਦੀ ਵੈੜ ਦੇ ਦੇਂਗੇ, ਵਿੱਚੋਂ ਮਾਣ ਤਾਣ ਕਰ ਦਿਆਂਗੇ।
ਜਮਾ ਜਾਇਜ਼ ਡਿਮਾਂਡ ਆ ਜੀ। ਬਾਈ ਕਹਿੰਦਾ 55,000 ਦੀ ਵੈੜ ਦੇ ਦਾਂਗੇ ਵਿੱਚੋਂ।
ਬਾਈ ਢੱਲ ਢੁੱਲ ਬਹੁਤ ਆ ਬੈਠ ਦੀ ਹਜੇ ਲੈ।
ਬਾਕੀ ਵੀਰੇ ਫਿਕਸ ਆਰਡਰ ਆ ਜੀ, ਚੈੱਕ ਕਰ ਸਕਦੇ ਹੋ। ਹਵਾਨਾ ਐਵੇਂ ਨੀ ਬਾਈ ਟੁੱਟਮਾ, ਦੁੱਧ ਚੰਗਾ ਪਾ ਜੂਗੀ, ਪੱਕੇ ਲੇਵੇ ਦੀ ਆ।
ਨਹੀਂ ਪੱਕੇ ਲੇਵੇ ਦੀ ਆ, ਕੋਈ ਐ ਨਹੀਂ ਗੀ, ਬਾਕੀ ਦੁੱਧ ਵਾਲੇ ਜਾਨਵਰ ਉਹੀ ਦਿਸੀ ਜਾਂਦਾ।
ਲਓ ਜੀ ਚੈੱਕ ਕਰੋ ਹਵਾਨੇ ਦੀ ਤਿਆਰੀ, ਖੁੱਚਾਂ ਤੇ ਫੇਰ ਵੀ ਆਉਂਦੀ ਆ, ਥਣ ਸੋਹਣਾ ਗੁਲਾਬੀ ਆ, ਥੋੜੀਆਂ ਭਲਾਂ ਜੀ।
ਮਾੜੀ ਜਿਹਾ ਭਾਲ ਪਾਈ ਵੀ ਆ, ਊਂ ਕੋਈ ਚੱਕਰ ਨਹੀਂ ਗਾ, ਵੀ ਭਾਲ ਹੀ ਆ।
ਬਾਕੀ ਥਣਾਂ ਦੀ ਤਾਂ ਡਨ ਆ ਵੀਰੇ।
ਬਹੁਤ ਥਣਾਂ ਦੀ ਕੋਈ ਹੱਥ ਨਾ ਲਾਵੇ, ਹੋਰ ਦੱਸ।
ਠੀਕ ਹੈ ਜੀ, 55,000 ਜੀ।
ਹਾਂ, ਮਾਨਤਾਨ ਕਰ ਦਿਆਂਗੇ ਬਾਈ।
ਠੀਕ ਹੈ ਜੀ, 55,000 ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲੂ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਬਾਈ, ਜਰਸੀ।
ਠੀਕ ਹੈ ਜੀ।
16-17 ਕਿਲੋ ਪਲੂਣ ਦਾ ਇਹਦਾ ਦੁੱਧ ਦਿੱਤਾ ਵਾ ਜਿਹੜੇ ਬੰਦਿਆਂ ਕੋਲੇ।
ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਇਹਦੇ ਹੈਗੇ ਆ 23 ਤਰੀਕ ਨੂੰ ਦਿਨ ਪੂਰੇ ਹੋਣੇ ਆ।
23 ਤਰੀਕ ਨੂੰ, ਠੀਕ ਹੈ ਜੀ। ਅੱਜ ਤਰੀਕ ਹੋ ਗਈ ਆ 20, 3 ਦਿਨ ਦਾ ਡੇਟ ਮੁਤਾਬਕ ਪਏ ਆ।
20 ਤਰੀਕ। ਹਾਂ, ਇੱਕ ਦੋ ਦਿਨ ਮੰਨ ਕੇ ਚੱਲ ਵੀ ਇੱਕ ਦੋ ਦਿਨ ਉੱਤੇ ਹੀ ਲੈ ਸਕਦੀ ਆ। ਉਹ ਭਰਾ ਭਰਾ ਕਰ ਜਮਾ ਨੀ ਕੋਈ ਵਾਸਤਾ ਵੀ ਕਈ ਵਾਰੀ ਜਾ ਕੇ ਅਗਲਾ ਕਹਿੰਦਾ ਹੁੰਦਾ।
ਠੀਕ ਹੈ ਜੀ। ਸੀਲ ਸਲਾਹ ਕਰਮ ਵਾਲੀ ਪੂਰੀ ਆ, ਪੂਰੀ ਸੋਹਣੀ ਤਿਆਰੀ ਆ, ਸੋਹਣਾ ਹਵਾਨਾ, ਤੋਰ ਕੇ ਦਿਖਾ ਦੀ।
ਤਿਆਰੀ ਤੂਰੀ ਬਹੁਤ ਸੋਹਣੀ ਆ ਵੈੜ ਦੀ। ਲੈ ਲੈ,
ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ।
ਹੋ ਸਕਦਾ ਵੀ 6 ਦੰਦ ਹੋਵੇ, ਜਵਾਨ ਤਾਂ ਹੋਣੀ ਨੀ ਗੀ ਵੈੜ ਇਹ।
ਠੀਕ ਹੈ ਜੀ। ਹਾਈਟ ਬਾਈ HF ਜਿੱਡੀ ਆ, ਪੂਰੀ ਚੰਗੀ ਹਾਈਟ ਆ।
ਹਾਂ, ਉਹ ਵੱਡੀ ਆ ਪੂਰੀ ਆ, 6 ਫੁੱਟ ਦੇ ਹਿਸਾਬ ਨਾਲ ਵਾਲਾ ਮੇਰੇ ਕਿੱਥੇ ਆਉਂਦੀ ਆ।
ਸਹੀ ਗੱਲ ਆ ਜੀ। ਕੋਈ ਛੋਟੀ ਨਾ ਮੰਨ ਕੇ ਆ ਜੇ, ਬਾਈ ਦਾ ਕੱਦ 6 ਫੁੱਟ ਅੰਦਾਜ਼ਾ ਤੁਸੀਂ ਉਹ ਹਿਸਾਬ ਨਾਲ ਲਾ ਲਿਓ ਬਈ ਕਿੱਡੀ ਕੁ ਹਾਈਟ ਹੋਈ। ਹਾਈਟ ਚੰਗੀ ਆ, ਛੋਟੀ ਨਹੀਂ ਇਹਨੂੰ ਕਹਿ ਸਕਦੇ ਆਪਾਂ, ਨਾ ਦਰਮਿਆਨੀ ਕਹਿ ਸਕਦੇ ਆ। ਵਜਨ ਵਜੂਦ ਵੀ ਚੰਗਾ ਜੀ। 16-17 ਕਿਲੋ ਪਿਛਲੇ ਸੂਏ ਦਾ ਰਿਕਾਰਡ ਆ ਜੀ। ਐਕਟੀਅਰ ਪਲੱਸ ਦੀ ਉਮੀਦ ਆ।
ਠੰਡੀ ਆ ਬਾਈ, ਕੋਈ ਚੱਕਰ ਨਹੀਂ, ਮਈਆਂ ਵਰਗੀ ਆ ਗਾਂ।
ਠੰਡੀ ਸੀਲ ਕਰਮ ਵਾਲੀ ਪੂਰੀ ਆ, ਚੈੱਕ ਕਰ ਸਕਦੇ ਹੋ।
ਲੈ
ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਸੋਹਣੀ ਫੇਸ ਕੁਆਲਿਟੀ ਆ। ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। ਮੋੜ ਲਿਆ ਵੀਰੇ। ਬਾਕੀ ਕੱਦ ਕਾਠ ਵੀ ਚੰਗਾ ਜੀ। ਦਿਨ ਹਜੇ ਡੇਟ ਮੁਤਾਬਕ 3 ਪਏ ਆ, ਬਾਕੀ ਇੱਕ ਅੱਧਾ ਦਿਨ ਕਰਮ ਵਾਲਾ ਪਸ਼ੂ ਉੱਪਰ ਵੀ ਲੈ ਜਾਂਦਾ ਜੀ। ਹਵਾਨਾ ਸੋਹਣਾ, ਚੈੱਕ ਕਰ ਸਕਦੇ ਹੋ। ਵਾਲ ਢਿੱਲਾਂ ਬਹੁਤ ਨੇ ਪਈਆਂ ਨੇ ਹਵਾਨੇ 'ਚ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੋਹਣਾ ਗੁਲਾਬੀ ਥਣ ਆ, ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਂਦੇ ਆ ਜੀ। ਲਓ ਜੀ, ਚੈੱਕ ਕਰੋ। ਥਣਾਂ ਦੀ ਕੁਆਲਿਟੀ ਵੀ ਪੂਰੀ ਟੌਪ ਦੀ ਆ, ਹੱਥੀ ਚਵਾਈ ਵਾਲਾ।
ਮੁੱਠੀ ਵਾਲਾ ਬਾਈ, ਕੋਈ ਐ ਨਹੀਂ ਗੱਲ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਵਾਸਤਾ ਨਹੀਂ।
ਲਓ ਜੀ, ਚੈੱਕ ਕਰੋ, ਜਿਵੇਂ ਮਰਜ਼ੀ ਕੋਈ ਬੈਠਾ, ਨਿਆਣਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਏ। ਇਹਦੀ ਡਿਮਾਂਡ ਵੀਰੇ ਕੀ ਰਹਿਣ ਵਾਲੀ ਆ?
ਇਹ ਵੀਰੇ 62,000 ਦੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ।
ਜੇ ਕੋਈ, ਠੀਕ ਹੈ, ਜੇ ਕੋਈ ਜੋੜਾ ਲੈ ਜੂ ਵੀਰੇ?
ਫਿਰ ਮਾਣ ਤਾਣ ਕੋਈ ਚੱਕਰ ਨਹੀਂ, ਖੁੱਲਾ ਕਰ ਦਿਆਂਗੇ ਬਾਈ।
ਠੀਕ ਹੈ ਜੀ, 62,000 ਰੁਪਈਆ ਜੀ।
ਬਾਈ ਵੇਚਣ ਵਾਲਾ ਭਾਈ ਆਪਾਂ ਕੀਤਾ, ਮੰਨ ਕੇ ਚੱਲ ਨਾ ਕੋਈ ਵੇਚਣ ਵਾਲਾ ਵੀ ਲੈ ਜਾਊਗਾ, ਸਵਾ ਕੇ ਵੇਚਣੀ ਅਗਲੇ ਨੂੰ ਵੀ 2 ਰੁਪਈਏ ਦੇ ਜਾਣਗੀਆਂ।
ਸਹੀ ਗੱਲ ਹੈ ਜੀ,
ਸਵਾ ਕੇ ਵੈੜ ਨਾ ਤਾਂ ਇਹਦਾ 62 ਮੰਗੀ ਆ, ਆਪਾਂ ਜਿੱਦਣ ਬੱਚਾ ਧਰਤਾ ਵੈੜ ਆਪਾਂ ਨੂੰ ਵੀ ਪਤਾ ਕਿੰਨੇ ਦੀ ਆ।
ਸਹੀ ਗੱਲ, ਜੇ ਵੱਛੀ ਦੇਗੀ ਤਾਂ ਹੋਰ ਵੱਧ ਜਾਣੀ ਆ ਵੀਰੇ।
ਟੀਕਾ ਜਰਸੀ ਦਾ ਲੱਗਿਆ, ਟੀਕਾ ਚੰਗਾ ਲਵਾਇਆ ਵਾ ਉਹ ਕਹਿੰਦੇ ਸੀ।
ਠੀਕ ਹੈ ਜੀ, 62,000 ਚੋਂ ਲੈਸ ਹੋ ਜਾਊਗਾ ਜੀ। ਅੱਗੇ ਵੀਰੇ 3 ਨੰਬਰ, ਇਹ ਵੀ ਜਰਸੀ ਆ, ਇਹਦਾ ਕਲਰ ਆ ਜਾਂਦਾ ਕਾਫੀ ਕਲਰ। ਸੂਆ ਵੀਰੇ ਕਿੰਨਵਾਂ?
ਵੱਡੀ ਬਾਈ ਇਹ ਇਹਨਾਂ ਨੂੰ ਵੀ ਵੱਡੀ ਆ, ਕੋਈ ਛੋਟੀ ਨੀ ਗੀ, ਇਹਨਾਂ ਦੋਨਾਂ ਵੈੜਾਂ ਨਾਲੋਂ ਵੱਡੀ ਆ, ਉੱਚੀ ਆ।
ਸਹੀ ਗੱਲ ਆ ਜੀ, ਇਹਨਾਂ ਦੋਨਾਂ ਨਾਲੋਂ ਪੂਰਾ ਉੱਚੀ ਆ, 4 ਉਂਗਲਾਂ।
ਹਾਂ,
ਸੂਆ ਕਿੰਨਵਾਂ ਵੀਰੇ?
ਇਹ ਵੀਰੇ ਦੂਜਾ ਹੀ ਸੂਆ ਵਾ, ਇਹ ਮੰਨ ਕੇ ਚੱਲ ਸੂਈ ਆ 16 ਤਰੀਕ ਨੂੰ ਸ਼ਾਮ ਨੂੰ, ਜੇਰ ਜੂਰ ਦੀ ਗਾਰੰਟੀ ਆ ਆਪਣੀ, ਪੂਰੀ ਤਸੱਲੀ ਆ।
ਠੀਕ ਆ ਜੀ, 4 ਦਿਨ ਹੋ ਗਏ।
ਹਾਂ, 4 ਦਿਨ।
ਬੱਚਾ ਕੀ ਦਿੱਤਾ ਜੀ?
ਬੱਚੀ ਆ ਮਗਰ ਬਾਈ ਜਰਸੀ ਕੋਈ।
ਮਗਰ ਜਰਸੀ ਵੱਛੀ ਆ ਸੋਹਣੀ।
ਆ ਨਾੜੂਆ ਨਾਲ ਹੀ ਆ ਹਜੇ ਬੱਚੇ ਦਾ, ਆ ਲੈ ਨਾੜੂਆ ਵੀ ਹਜੇ ਗਿੱਲਾ ਪਿਆ ਲੈ।
ਠੀਕ ਆ ਜੀ, ਚੈੱਕ ਕਰਵਾ ਦਿੰਦੇ ਆ ਜੀ। ਮਗਰ ਜਿਹੋ ਜੀ ਆਪ ਆ ਉਹ ਜਿਹਾ ਬੱਚਾ ਜੀ, ਥੋੜਾ ਜਿਹਾ ਗਿੱਲਾ ਹੋਇਆ ਵਾ ਤਾਂ ਕਰਕੇ ਆ।
ਹਾਂ, ਬੱਚੀ ਵੀ ਬਹੁਤ ਉਹ ਨਵਾਇਆ ਸੀਗਾ ਕਰਕੇ ਨਾ।
ਠੀਕ ਆ ਜੀ। ਇਹਦੇ ਥੱਲੇ ਬਈ ਹੁਣ ਭਾਂਡੇ ਵਾਲਾ ਕਿੰਨਾ
ਬਾਈ 15 ਕਿਲੋ ਹੋਊਗੀ, ਭਲਾ ਕੋਈ ਦੋ ਡੰਗ ਚੋਲੇ ਚਾਰ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂਗਾ।
ਦੁੱਧ ਮੰਨਣਾ ਦੁੱਧ ਮੰਨ ਲੈ, ਬੋਲੀ ਮੰਨ।
15 ਕਿਲੋ ਹਾਂ ਦੁੱਧ ਮੰਨਣਾ ਦੁੱਧ ਮੰਨ ਲੈ, ਨਾਲੇ ਮੰਨ ਕੇ ਚੱਲ ਹੁਣ ਤਾਂ ਤੂੰ ਟਾਈਮ ਦੇਖ ਲੈ ਕਿੰਨਾ ਹੋਇਆ, 10 ਕੁ ਵਜੇ ਹੋਣਗੇ।
ਸਹੀ ਗੱਲ ਹੈ ਜੀ।
5:30 ਦੀ ਤੜਕੇ ਚੋਈ ਹੋਈ ਆ, ਆਪਾਂ ਐਵੇਂ ਨਹੀਂ ਕਿ ਨਹੀਂ ਕਹਿੰਦੇ ਵੀ 6:30 ਵਜੇ, 5:30 ਚੋਈ ਹੋਈ ਆ ਸੁਬਾਹ।
10:08 ਹੋ ਗਏ ਆ ਜੀ, ਚੈੱਕ ਕਰ ਸਕਦੇ।
ਸਾਫ ਆ ਜਮਾ, 5:30 ਵਜੇ ਕੀਤੀ ਵੀ।
ਠੀਕ ਹੈ, 5:30 ਦੀ ਸਾਫ਼ ਹੋਈ, ਸ਼ਾਮ ਤੱਕ ਤਾਂ ਫਸ ਜਾਣਾ ਪੂਰਾ।
ਹਾਂ ਹਾਂ, ਵਧੀਆ ਬਈ ਬਣ ਜਾਂਦੀ ਆ, ਚੁਆਈ ਚ ਵੀ ਬਹੁਤ ਚੰਗੀ ਆ, ਕੋਈ ਭੂਰ ਛਿੱਟਾ ਨਹੀਂਗਾ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। 15 ਕਿਲੋ ਬੋਲਾ ਮੰਨਣਾ ਬੋਲਾ ਮੰਨ ਲਓ, ਦੁੱਧ ਮੰਨਣਾ ਦੁੱਧ, ਦੁੱਧ ਮੰਨ ਲਓ 15 ਕਿਲੋ ਨੈਟ ਤਿਆਰ ਆ ਜੀ। 2 ਟਾਈਮ, 4 ਟਾਈਮ, 6 ਟਾਈਮ ਬਾਈ ਦੇ ਘਰੇ ਚਵਾਈ ਕਰ ਸਕਦਾ ਜੀ। ਬਾਕੀ ਵੀਰੇ ਬੇਲ ਵੀ ਬਹੁਤ ਲੰਮੀ ਆ ਤੇ ਹਾਈਟ ਵੀ ਬਹੁਤ ਆ।
ਵੱਡੀ ਬਹੁਤ ਆ ਬਾਈ, ਦੁੱਧੋਂ ਵੀ ਖਰੀ ਬਹੁਤ ਆ। ਉਹ ਕਹਿੰਦੇ ਬਾਈ ਮੁੜਨ ਵਾਲਾ ਦੁੱਧੋਂ ਮੁੜਦੀ ਨਹੀਂ ਸੀਗੀ ਵੈੜ, ਤਾਂ ਹੀ ਉਹ ਕਹਿੰਦੇ ਵੇਟ ਨਹੀਂ ਬਣਿਆਗਾ।
ਠੀਕ ਆ ਜੀ। ਠੀਕ ਆ ਜੀ।
ਹਾਂ, ਚੁਆਈ ਤਾਂ ਆਪ ਆਪਾਂ ਹੁਣ ਧਾਰਾਂ ਮਾਰ ਕੇ ਦਿਖਾ ਦਾਂਗੇ, ਆਪ ਹੀ ਦੱਸ ਦੂਗੀ ਵੀ ਵਾਕਈ ਹੈਗੀ ਆ।
ਠੀਕ ਆ ਜੀ। ਇਹਦੀ ਡਿਮਾਂਡ ਜਾਇਜ਼ ਜੀ ਕੀ ਰਹਿਣ ਵਾਲੀ ਵੀਰੇ?
ਇਹ ਵੀ ਵੀਰੇ ਬਾਹਰ ਦੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ ਵਿੱਚੋਂ।
ਠੀਕ ਆ ਜੀ। ਇਹਦੀ ਡਿਮਾਂਡ ਵੀ ਬਾਈ ਦੱਸਦਾ 62,000 ਰੁਪਿਆ, 15 ਕਿਲੋ ਬੌਲੀ ਨੈਟ ਰੈਡੀ ਆ ਜੀ। ਤਸੱਲੀ ਤੁਸੀਂ ਕਰਨੀ ਆ।
ਬਾਕੀ ਬਾਈ ਮਈਆਂ ਵਰਗਾ ਦੁੱਧ ਹੋਊਗਾ, ਕੋਈ ਐ ਨਹੀਂਗਾ ਵੀ ਪਾਣੀ ਹੋਊਗਾ ਮੇਰਾ। ਹੈਂ ਆ ਪਾ ਕੇ ਆਉਣਾ ਡੈਰੀ ਮੈਂ, ਕੋਈ ਚੱਕਰ ਨਹੀਂ।
ਸਹੀ ਗੱਲ ਜੀ।
6 ਤੋਂ ਬਾਹਰ ਆਉਂਦੀ ਆ ਫੈਟ ਇਹਦੀ ਹੁਣ ਵੀ।
ਠੀਕ ਆ ਜੀ। ਤੇ ਹਜੇ ਤਾਂ ਵੀਰੇ ਸੂਈ ਤਾਜੀ ਆ ਹਜੇ ਤਾਂ।
ਹਾਂ, ਤਾਜੀ ਸੂਈ ਆ, 6 ਤੋਂ ਬਾਹਰ ਆਉਂਦੀ ਆ ਫੈਟ ਇਹਦੀ।
ਠੀਕ ਆ ਜੀ। ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਹੀ ਕਰਵਾ ਦਿੰਨੇ ਆ ਜੀ।
ਆ ਧਾਰਾਂ ਮਾਰ ਦਿੰਦੇ, ਕੋਈ ਚੱਕਰ ਨਹੀਂ।
ਨਿਆਣੇ ਦੀ ਲੋੜ ਹੁੰਦੀ ਕਿ ਬਾਈ ਨਹੀਂ?
ਪਾਉਣਾ ਬਾਈ, ਪਾਉਣਾ ਤਾਂ ਪਾ ਲਵੇ, ਮੈਂ ਪਾ ਵੀ ਲੈਣਾ, ਕੋਈ ਟਾਈਮ ਨਹੀਂਗਾ, ਕੋਈ ਚੱਕਰ ਲੈ।
ਠੀਕ ਆ ਜੀ। ਓਕੇ ਜੀ। ਮੂਹਰਲੇ ਥਣਾਂ ਜੀ ਮਾਰ ਦਿਓ। ਓਕੇ ਜੀ।
ਉਹ ਖੜ ਜਾ,
ਬੱਚਾ ਮਗਰ ਵੀਰੇ ਬੱਚੀ ਮਿਲ ਜਾਣੀ ਆ, ਤੁਹਾਨੂੰ ਫਾਇਦਾ ਹੋ ਜਾਣਾ ਜੀ।
ਊਂ ਠੰਡੀ ਆ ਬਾਈ, ਕੋਈ ਚੱਕਰ ਨਹੀਂ।
ਇੱਕ ਨਾਲ ਦੋ ਨਗ ਬਣ ਜਾਣੇ ਆ। 62,000 ਇਹਦੀ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ ਜੀ।
60 ਦੀ ਦੇ ਦਿਆਂਗੇ ਬਾਈ, ਉਹਦੇ ਚੋਂ ਵੀ ਮਾੜਾ ਮੋਟਾ ਮਾਣ ਤਾਣ ਕਰਦੇ ਆ। ਕੋਈ ਐ ਨਾ ਬਾਈ ਸੌਦੇਬਾਜ਼ੀ ਵਾਲਾ ਕੰਮ ਨਹੀਂ ਕੀਤਾ ਆਪਾਂ ਤਾਂ, ਦੇਣ ਲੈਣ ਵਾਲਾ ਕੰਮ ਕੀਤਾ ਨੇੜੇ ਜੇ ਵਾਲਾ।
ਠੀਕ ਆ ਜੀ।
ਹਾਂ, ਪਰ ਬਣਦੀ ਬੁਣਦੀ ਹੱਥ ਨੂੰ ਵਧੀਆ ਫਿੱਟ ਹੋ ਜਾਂਦੀ ਆ ਵੈੜ।
ਠੀਕ ਹੈ ਜੀ। 60,000 ਚੋਂ ਲੈਸ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ।
ਬਾਈ ਵੱਡੀ ਆ, ਕੋਈ ਐ ਨਹੀਂ ਛੋਟੀ ਨਹੀਂ ਆ, ਵੇਲਾ ਦੂਜੀਆਂ ਨਾਲੋਂ ਵੀ ਵੱਡੀ ਆ, 4 ਉਂਗਲਾਂ ਉੱਚੀ ਹੋਊਗੀ।
ਸਹੀ ਗੱਲ ਆ। ਹਾਈਟ ਸਾਰਿਆਂ ਦੀ ਚੰਗੀ ਆ, ਕੋਈ ਛੋਟਾ ਮੰਨ ਕੇ ਨਾ ਆਵੇ।
ਹੂੰ ਹੂੰ।
ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਧੰਨਵਾਦ।